ਬਸ ਚੌਵੀ ਘੰਟੇ ਮੇਰੇ ਪਿੱਛੇ ਪਈ ਰਹਿੰਦੀ ਆ। ਤੈਨੂੰ ਆਈ ਸਮਝ ਨਾ? ਮਿੰਟਾਂ 'ਚ ਮੇਰੇ ਨਾਲ ਮਿੱਠੀ ਬਣ ਗਈ ਆ, ਮੈਨੂੰ ਕਿਤੇ ਸਮਝ ਨਹੀਂ ਆਉਂਦੀ। ਤੂੰ ਮੇਰੀ ਗੱਲ ਮੰਨੇਗੀ? ਮੈਂ ਜਿੱਦਾਂ ਕਹੂੰ। ਭਲਾ ਇਹ ਕੀ ਮਤਲਬ ਹੋਇਆ, ਮੈਂ ਜਿੱਦਾਂ ਕਹੂੰ ਉਦਾਂ ਮੰਨਣਾ ਪੈਣਾ? ਹੁਣ ਤੇ ਮੈਂ ਵੀ ਪੱਕੀ ਧਾਰ ਲਈ ਆ। ਸੁਣਦੀ ਆ ਨਾ ਮਾਤਾ ਦੀਆਂ ਗੱਲਾਂ ਵੀ ਕੀ ਕਰਦੀ ਆ, ਬਥੇਰੀਆਂ ਚਿਰ ਸੁਣ ਲਈਆਂ ਨੇ, ਹੁਣ ਪੱਕੀ ਧਾਰ ਲਈ ਆ। ਹੁਣ ਮੇਰੇ ਨਾਲ ਕੋਈ ਗੱਲ ਕੀਤੀ ਨਾ, ਹੁਣ ਫਿਰ ਸ਼ੱਕ ਮੈਂ ਵੀ ਨਹੀਂ ਛੱਡਣਾ। ਡਰ ਡਰ ਕੇ ਇੰਨਾ ਟਾਈਮ ਨਹੀਂ ਮੇਥੋਂ ਨਿਕਲਣਾ। ਹਾਂ, ਉਤਰੀ ਜਾਨ ਦੁਖੀ ਕੀਤੀ ਪਈ ਆ।
ਨੀ ਕਿਉਂ ਬੁੜਬੁੜ ਕਰਨ ਡਈ ਆ? ਕੀ ਹੋਇਆ ਵਾ?
ਕੋਈ ਨੀ ਮੰਮੀ, ਆ ਗਰਮੀ ਨਾਲ ਜਾਨ ਦੁਖੀ ਹੋਈ ਪਈ, ਹੋਰ ਕੀ ਆ।
ਫਿਰ ਬਣਾਈ ਕੋਈ ਸਲਾਹ?
ਹਾਂ ਹਾਂ, ਸਲਾਹ ਕਾਦੀ ਬਣਾਉਣੀ ਆ ਮੰਮੀ? ਮੈਂ ਕਿਤੇ ਵਾਂਢੇ ਤੁਰੀ ਆ ਵੀ ਜਿਹੜੀ ਮੈਂ ਸਲਾਹ ਬਣਾ ਕੇ ਤੁਹਾਨੂੰ ਦੱਸਣੀ? ਤੁਹਾਨੂੰ ਕਿਹਾ ਵਾ ਵੀ ਹਾਂ ਮੰਮੀ, ਕੋਈ ਨਹੀਂ, ਮੈਂ ਆਪਣੀ ਮਾਂ ਦੇ ਪਿੰਡ ਨਹੀਂ ਜਾਂਦੀ, ਆਪਣੇ ਬੱਚੇ ਪਾਲੂੰਗੀ। ਬਸ ਇੰਨਾ ਬੱਚਿਆਂ ਦਾ ਖਰਚਾ ਦੇਈ ਜਾਓ, ਮੇਰੇ ਬੇਸ਼ੱਕ ਨਾ ਦਓ। ਜਿਹੜਾ ਮੈਂ ਤੁਹਾਡਾ ਗੋਹਾ ਕੂੜਾ ਕਰੂੰਗੀ, ਕੋਈ ਗੱਲ ਨਹੀਂ, ਉਹ ਬੱਚਿਆਂ ਦਾ ਖਰਚਾ ਦੇਈ ਜਾਇਓ, ਹੋਰ ਕੀ ਆ।
ਗੁਰਮੀਤ, ਉਹ ਬੱਚੇ ਤੇਰੇ ਨਹੀਂਗੇ, ਉਹ ਬੱਚੇ ਸਾਡੇ ਆ। ਏਦਾਂ ਨਾ ਗੱਲਾਂ ਕਰ। ਮੈਂ ਬੱਚਿਆਂ ਨੂੰ ਨਹੀਂ ਮਾੜਾ ਕਹਿੰਦੀ ਤੇ ਨਾ ਮੇਰੇ ਬੱਚਿਆਂ ਨੂੰ ਵਿੱਚ ਲਿਆ ਕਰ ਗੱਲ ਦੇ।
ਮੰਮੀ, ਬੜੀ ਖੁਸ਼ੀ ਵਾਲੀ ਗੱਲ ਆ ਵੀ ਬੱਚੇ ਤੁਹਾਡੇ ਆ। ਹਾਂ, ਜਿਹੜੀਆਂ ਗੋਲ-ਗੋਲ ਗੱਲਾਂ ਕਰਦੇ ਹੋ ਨਾ, ਮੇਰੇ ਸਮਝ ਸਾਰੀਆਂ ਆਉਂਦੀਆਂ। ਜੇ ਮੂੰਹ ਨਹੀਂ ਨਾ ਖੋਲਣਾ ਚਾਹੁੰਦੇ, ਅੱਜ ਮੈਂ ਆਪਣਾ ਮੂੰਹ ਖੋਲ ਕੇ ਤੁਹਾਨੂੰ ਦੱਸ ਦਿੰਨੀ ਆ ਜੋ ਤੁਸੀਂ ਚਾਹੁੰਦੇ ਆ। ਨਾ ਤੇ ਮੈਂ ਕਰਾਉਣਾ ਦੂਜਾ ਵਿਆਹ ਤੇ ਨਾ ਮੈਂ ਜਾਣਾ ਇਸ ਘਰੋਂ। ਇਹ ਗੱਲ ਸੁਣ ਲਓ ਤੇ ਇਹ ਵੀ ਨਾ ਆਖਿਓ ਵੀ ਖਰੇ ਬੱਚੇ ਲਾ ਲਾਂਗੇ, ਤੈਨੂੰ ਕੱਢ ਦਾਂਗੇ। ਇਹਨਾਂ ਦੋਵਾਂ ਗੱਲਾਂ ਦਾ ਖਾਸ ਖਿਆਲ ਰੱਖੀ, ਬਾਕੀ ਜੋ ਕਹੇਂਗੀ ਉਹ ਮੈਂ ਮੰਨ ਲੂੰਗੀ। ਤੇ ਇੰਨੇ ਜੋਗੀ ਮੇਰੀ ਮਾਂ ਹੈਗੀ ਆ ਵੀ ਮੇਰੇ ਬੱਚਿਆਂ ਦਾ ਵੀ ਪ- ਪਾਲਣ ਪੋਸ਼ਣ ਕਰ ਸਕਦੀ ਹੈ।
ਅੱਛਾ,
ਤੇ ਕੋਈ ਨਹੀਂ ਮਾਤਾ, ਰੱਬ ਕਰਮ ਉਹਨਾਂ ਦੇ ਨਾਲ ਹੀ ਆ। ਪੜਨ ਲਿਖਣਗੇ ਨਾ ਤੇ ਬੱਚੇ ਆਪੇ ਪੈਰਾਂ ਤੇ ਸਟੈਂਡ ਹੋ ਜਾਂਦੇ। ਇਹ ਭੁਲੇਖਾ ਕੱਢਦੀ।
ਗੱਲ ਸੁਣ ਮੇਰੀ, ਬਹੁਤੀਆਂ ਗੱਲਾਂ ਨਾ ਕਰ। ਬੱਚੇ ਮੇਰੇ ਆ, ਕਿਉਂ ਮੈਂ ਨਾਨਕੇ ਜਾਣ ਦਵਾਂ ਹੈ? ਇਹਨਾਂ ਬੱਚਿਆਂ ਨੂੰ ਤਾਂ ਤਰਸਦਿਆਂ ਨੂੰ ਆ ਦਿਨ ਆ ਗਏ ਆ, ਤੇ ਤੂੰ ਕਿੱਦਾਂ ਕਹਿ ਤਾ ਵੀ ਬੱਚੇ ਮੈਂ ਬ- ਉਹ ਗੱਲ ਆਪਣੇ ਪੇਕੇ ਛੱਡ ਆਊਂ ਮਾਂ ਕੋ?
ਕੋਈ ਮੰਮੀ ਬੜੀ ਮੈਂ
ਮਾਂ ਤੇਰੀ ਬਹੁਤੀ ਪਾਲਦੀ, ਮੈਂ ਨਹੀਂ ਪਾਲ ਸਕਦੀ?
ਮੈਂ ਤੁਹਾਨੂੰ ਆਖਿਆ ਬੜੀ ਖੁਸ਼ੀ ਵਾਲੀ ਗੱਲ ਆ, ਤੁਸੀਂ ਪੋਤੀ ਪੋਤਾ ਆਪਣਾ ਪਾਲੋ, ਪੜ੍ਹਦੇ ਆ। ਹੋਰ ਚੌਂ ਦਿਨਾਂ ਨੂੰ ਚਲੋ ਉਹਨਾਂ ਨੇ ਮਿਲਣ ਆਉਣਾ ਵਾ, ਨਿਆਣਿਆਂ ਨੇ ਮਿਲ ਜਾਣਗੇ, ਬੜੀ ਵਧੀਆ ਗੱਲ ਆ। ਪਰ ਸਾਡੀ ਗੋਲਮੋਲ ਗੱਲ ਹੈ ਨਾ, ਇਹਦੀ ਮੈਂ ਤੁਹਾਨੂੰ ਸਮਝ ਦਿੱਤੀ ਹੈ ਵੀ ਸਮਝ ਆਪਣੇ ਦਿਮਾਗ 'ਚ ਸੋਚ ਵਿਚਾਰ ਲਓ, ਇਹ ਨਾ ਭੁਲੇਖਾ ਰੱਖਿਓ। ਹਾਂ, ਜੇ ਮਨੀ ਦੇ ਨਾਂ ਨਾਲ ਜੁੜੀ ਹੈ ਨਾ, ਜੁੜੀ ਉਸੇ ਨਾਂ ਨਾਲ ਰਹੂੰ। ਇਹ ਮੇਰੇ ਖਰੇ ਜਵਾਬ ਆ। ਇਹ ਸੁਣ ਕੇ ਜੇ ਘਰੋਂ ਕੱਢਣ ਦਾ ਵੀ ਫੈਸਲਾ ਲੈਣੀ ਆ ਨਾ, ਕੋਈ ਗੱਲ ਨਹੀਂ, ਜਿੱਥੇ ਮਰਜ਼ੀ ਕੰਮ ਕਰਕੇ ਰੋਟੀ ਖਾ ਸਕਦੀ ਆ ਮੈਂ।
ਨਹੀਂ, ਮੈਂ ਤੇਰੇ ਨਾਲ ਗੱਲ ਕੋਈ ਕਰਨ ਆਈ ਆ, ਤੂੰ ਤਾਂ ਵਲ ਫਰੇਬਾਂ ਦੀ ਭਰੀ ਪਈ ਆ। ਏਦਾਂ ਗੱਲਾਂ ਕਰੀਦੀਆਂ ਸੱਸ ਮਾਂ ਨਾਲ?
ਤੇ ਕਿਹੜੀ ਗੱਲ ਕਰਨ ਆਏ ਆ? ਜਦੋਂ ਮੈਂ ਤੁਹਾਨੂੰ ਉਦਣ ਬਾਹਰ ਬੈਠਿਆਂ ਦੱਸ ਦਿੱਤਾ ਵੀ ਹਾਂ ਮੰਮੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਕੋਈ ਨਾ ਮੈਂ ਇਸੇ ਘਰ 'ਚ ਹੀ ਆ, ਬੱਚੇ ਪਾਲੂੰਗੀ, ਕੰਮ ਧੰਦਾ ਕਰੂੰਗੀ, ਬੱਚੇ ਤੁਹਾਡੇ ਪੋਤੀ ਪੋਤਾ ਤੁਹਾਡੇ ਸਾਹਮਣੇ ਰਹਿਣਗੇ, ਮੈਂ ਵੀ ਤੁਹਾਡੇ ਕੋਲ ਰਵਾਂਗੀ।
ਮੈਂ ਤੇ
ਮੰਮੀ ਕੋਲ ਆਵਾਂ ਜਾਵਾਂਗੀ। ਤੁਸੀਂ ਇਹੋ ਹੀ ਡੱਕਿਆ ਸੀ ਨਾ ਵੀ ਮਾਂ ਕੋਲ ਨਾ ਜਾ। ਭਲਾ ਹਾਂ ਕਾਹਦੀ ਰੋਜ਼ ਦਿਹਾੜੀ ਦੋ ਘੰਟੇ ਗੱਲ, ਦੋ ਘੰਟੇ ਨਹੀਂ ਲੰਘਦੇ ਜਿੱਥੇ ਮੈਂ ਬੈਣੀ ਉੱਥੇ ਮਗਰ। ਫਿਰ ਕੀਤੀ ਸੋਚ ਵਿਚਾਰ, ਕੀਤੀ ਸਲਾਹ। ਫਿਰ ਮੈਂ ਕਿਹੜੇ ਮੇਲੇ ਜਾਣਾ, ਮੈਨੂੰ ਦੱਸ ਸਲਾਹ ਕਰਕੇ ਪਹਿਲਾਂ।
ਮੇਰੀ ਗੱਲ ਸੁਣ, ਗੱਲ ਸੁਣ ਮੇਰੀ, ਬਹੁਤਾ ਬੋਲਣਾ, ਮੂੰਹ ਬੰਦ ਕਰਕੇ ਨਾ ਤੇ ਜਰਾ ਕਿ ਮੇਰੀ ਧਿਆਨ ਨਾਲ ਗੱਲ ਸੁਣ। ਮੈਂ ਤੈਨੂੰ ਇਹ ਨਹੀਂ ਕਹਿੰਦੀ ਵਿਆਹ ਕਰਾ ਲਾ ਜਾਂ ਕਿਤੇ ਚਲ ਜਾ ਜਾਂ ਪੇਕੇ ਚਲ ਜਾ। ਮੈਂ ਤੈਨੂੰ ਇਹ ਸਲਾਹ ਦੇਣ ਡਈ ਆ ਵੀ ਕੋਈ ਗੱਲ ਨਹੀਂ, ਪੈਰੀ ਬੰਨਾ ਮਨੀ ਦਾ ਹੈਗਾ ਵਾ, ਆਪਾਂ ਨਿਆਣੇ ਰਲ ਮਿਲ ਕੇ ਪਾਲਾਂਗੇ, ਕੋਈ ਗੱਲ ਨਹੀਂ। ਰਹੀ ਗੱਲ ਗੁਰਮੀਤ ਦੀ ਆਪਣੀ ਬਲਜੀਤ ਦੀ, ਤੇ ਬਲਜੀਤ ਕਿਹੜਾ ਮਾੜਾ ਕਹਿਣ ਡਈ ਆ, ਉਹ ਤਾਂ ਵਿਚਾਰੀ ਨੂੰ ਜਿੱਦਾਂ ਕਹੋ ਉਹਨੂੰ ਕਹੋ ਮੰਨ ਲੈਂਦੀ ਆ।
ਮੰਮੀ ਮੈਨੂੰ ਉਹ ਕੁਛ ਨਹੀਂ ਕਹਿੰਦੀ, ਬਸ ਜੇ ਤੁਸੀਂ ਹਾਂ ਗੱਲ ਤੇ ਰਾਜੀ ਜੇ ਨਾ, ਤੁਹਾਡਾ ਪੁੱਤ ਆ ਤੇ ਮੇਰਾ ਵੀ ਬੰਦਾ ਆਪਣੇ ਹੱਥੀਂ ਤੁਸੀਂ ਮੈਨੂੰ ਨੂੰਹ ਬਣਾ ਕੇ ਲਿਆਂਦਾ ਸੀ, ਮੇਰੇ ਵੀ ਬੰਦੇ ਦੀ ਜ਼ਮੀਨ ਜਾਇਦਾਦ ਤੇ ਮੈਂ ਵੀ ਉਹਦੇ ਸਿਰ ਤੇ ਹੀ ਉਹਦੇ ਬੱਚੇ ਪਾਲਣੇ ਆ। ਤੇ ਬੜੀ ਖੁਸ਼ੀ ਵਾਲੀ, ਜੇ ਮੈਂ ਮਾੜੀ ਚੰਗੀ ਮੂੰਹੋਂ ਨਿਕਲ ਗਈ ਹੋਵੇ ਹੱਥ ਜੋੜ ਕੇ ਮਾਫੀ ਮੰਗਦੀ ਆ। ਬਸ ਮੈਂ ਇੰਨੀ ਗੱਲ ਤੁਹਾਡੇ ਨਾਲ ਕਰਨੀ ਸੀ ਵੀ ਕਿਤੇ ਇਹ ਮਨ 'ਚ ਖਿਆਲ ਨਾ ਹੋਵੇ ਵੀ ਕਿਤੇ ਦੂਜੇ ਥਾਂ ਇਹ ਘਰੋਂ ਚਲ ਜੂਗੀ ਤੇ ਵਿਆਹ ਕਰਾ ਲੂਗੀ। ਬਸ ਆ ਮੰਮੀ ਮੈਨੂੰ ਵਹਿਮ ਸੀ, ਜਿਹੜੀ ਸੱਚੀ ਗੱਲ ਸੀ ਮੈਂ ਬਾਹਰ ਕੱਢਤੀ ਮਨੋਂ।
ਅੱਛਾ, ਇੱਥੇ ਹੀ ਕੰਮ ਕਰਨਾ ਵਾ, ਇੱਥੇ ਕੰਮ ਕਰ, ਇਹੋ ਹੀ ਘਰ ਕੰਮ ਕਰੇਂਗੀ ਤੇ ਚੰਗੀ ਲੱਗੇਗੀ।
ਬਸ ਮੰਮੀ ਫਿਰ ਤੁਸੀਂ ਮੈਨੂੰ ਆਪਣੇ ਨਾਲ ਲਾ ਕੇ ਰੱਖੋ।
ਤੈਨੂੰ ਗੱਲ ਕੀ ਕਹਿਣੀ ਆ, ਤੂੰ ਤੇ ਸਿਰ ਦੇ ਵਾਲਾਂ ਨੂੰ ਪੈਂਦੀ ਆ, ਸਮਝਾਉਣਾ ਤੈਨੂੰ ਕੀ ਆ, ਸਾਡੀ ਤੇ ਤੂੰ ਮੰਨਣੀ ਨਹੀਂ। ਨਿਆਣੇ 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 ਤੇਰੇ ਆ, ਨਿਆਣੇ ਸਾਡੇ ਹੀ ਆ।
ਮੈਨੂੰ ਤੇ ਹੋਰ ਹੀ ਸ਼ੱਕ ਪਈ ਜਾਣ ਡਿਆ ਸੀ, ਕਰ ਲਈ ਸਲਾਹ, ਕਰ ਲਈ ਸਲਾਹ। ਮੇਰੇ ਵੀ ਬਾਲ ਹੀ ਦਿਲ 'ਚ, ਜੇ ਕੋਈ ਹਊ ਮਨ 'ਚ ਗੱਲ ਨਾ ਤੇ ਨਿਕਲ ਜੂ ਇਹਨਾਂ ਦੇ ਮਨੋਂ। ਹੁਣ ਮਾਤਾ ਬੁੜਕੀ ਆ ਨਾ ਕਿੱਡੀ ਛੇਤੀ ਗਈ ਆ, ਇਹਦੇ ਦਿਲ 'ਚ ਹੋਵੇ ਖਰੇ ਘਰੋਂ ਨਿਕਲ ਜੂ, ਦੂਜੇ ਥਾਂ ਜਾ ਕੇ ਬਹਿ ਜੂ ਤੇ ਨਿਆਣੇ ਮੇਰੇ ਕੋਲ ਰਹਿ ਜਾਣਗੇ, ਇਹ ਗੱਲ ਨਹੀਂ ਹੋਣੀ।
ਗੁਰਮੀਤ, ਮੰਮੀ ਬੜੀ ਫੂੰ ਫੂੰ ਕਰਕੇ ਗਈ, ਕੀ ਕਹਿੰਦੀ ਸੀ?
ਹਾਂਜੀ ਦੀਦੀ। ਬਹਿ ਜਾ ਫਿਰ ਦੀਦੀ ਦੱਸਨੀ ਆ, ਗੁੱਸਾ ਹੀ ਚੜ ਗਿਆ ਅੱਜ ਮੈਨੂੰ ਵੀ।
ਕਿਹੜੀ ਗੱਲ ਦਾ ਗੁੱਸਾ?
ਮੈਂ ਕਿਹਾ ਜੋ ਹੋਊ ਵੇਖੀ ਜਾਊ। ਜਦੋਂ ਮੈਨੂੰ ਬਹਿੰਦੇ ਤੈਨੂੰ ਪਤਾ ਨਾ ਆਵਾਜ਼ਾਂ ਮਾਰ ਮਾਰ ਮੈਨੂੰ ਕਦੀ ਟਾਹਲੀ ਥੱਲੇ ਲੈ ਜਾਂਦੀ ਆ, ਕਦੀ ਮੈਨੂੰ ਉਹ ਭਿੰਡੀਆਂ ਲਾਗੇ ਲੈ ਜਾਂਦੀ, ਸਬਜ਼ੀ ਲਾਗੇ, ਕਦੀ ਅੰਦਰ ਆਣ ਵੜਦੀ ਆ।
ਆਹ ਆਹੋ
ਇੱਕੋ ਹੀ ਗੱਲ ਫੜੀ ਆ। ਫਿਰ ਤੇਰੀ ਸਲਾਹ ਵਾ ਨਾ, ਤੂੰ ਮੰਨਦੀ ਆ ਨਾ ਜੋ ਮੈਂ ਕਹੂੰਗੀ, ਫਿਰ ਉਹ ਕਰੂੰਗੀ ਨਾ, ਉਸੇ ਗੱਲ ਤੇ ਰਹੇਂਗੀ ਨਾ। ਬਸ ਇੱਕੋ ਗੱਲ ਕਰੀ ਜਾਂਦੀ ਆ। ਆ ਮੇਰੇ ਹੀ ਦਿਮਾਗ ਨੇ ਕੰਮ ਕੀਤਾ, ਜਦੋਂ ਪਹਿਲੇ ਦਿਨ ਤੁਸੀਂ ਆ ਮੇਰੇ ਨਾਲ ਗੱਲ ਕੀਤੀ ਆ, ਮੈਂ ਤੁਹਾਨੂੰ ਜਵਾਬ ਦੇਤਾ ਵੀ ਹਾਂ ਮੰਮੀ ਮੈਂ ਬੱਚੇ ਪਾਲੂੰਗੀ, ਕੋਈ ਨੀ ਤੂੰ ਆਖਿਆ ਮਾਂ ਦੇ ਘਰ ਨਾ ਜਾ, ਮੈਂ ਮਾਂ ਦੇ ਨਹੀਂ ਜਾਂਦੀ, ਮੈਂ ਤੁਹਾਡੇ ਕੋਲ ਰਹਿ ਕੇ ਬੱਚੇ ਪਾਲਣੀ ਨਾ। ਫੇਰ ਤੇਰਾ ਕੀ ਮਤਲਬ ਹੈ? ਇਹਦੇ ਜੋ ਦਿਮਾਗ 'ਚ ਘੁੰਮਦਾ ਨਾ ਉਹ ਫਿਰ ਮੈਨੂੰ ਖਟਕ ਗਈ ਤੇ ਮੈਂ ਵੀ ਫਿਰ ਦੀਦੀ ਗਾੜੀਓਂ ਲਾਫਾ ਕਰਤੀ। ਮੈਂ ਕਿਹਾ ਇਹ ਨਾ ਸੋਚੀ ਵੀ ਕਿਤੇ ਬਹਿ ਜਾਊਗੀ,
ਉਹ ਭੈਣਾ ਜਿੱਦਾਂ ਦੇ ਆਪ ਵਾ ਨਾ ਉਦਾਂ ਦਾ ਅਗਲੇ ਬਾਰੇ ਸੋਚ ਲੈਂਦੇ, ਕੀ ਪਤਾ ਕੀ ਸੋਚਦੀ ਹੋਣੀ ਆ ਤੇ ਕੀ ਸਮਝਦੀ ਹੋਣੀ ਆ।
ਕੀ ਪਤਾ ਨਹੀਂ ਬੜੀ ਗਈ ਹੁਣ ਭੂੰ ਭੂੰ ਕਰਦੀ। ਓਦਾਂ ਤੇ ਮੇਰੇ ਤੇ ਪਿਆਰ ਆਉਂਦਾ ਸੀ, ਜਦੋਂ ਮੈਂ ਇੰਨੀ ਗੱਲ ਕਹੀ ਭੱਜ ਗਈ। ਤੂੰ ਤੇ ਪੁੱਠੀਆਂ ਸੋਚਾਂ ਸੋਚਦੀ ਆ, ਪੁੱਠੀ ਸੋਚ ਸੋਚ ਕੇ ਬੈਠੀ। ਮੈਂ ਨਾ ਕਮੀ ਵੀ ਇਹ ਵਿਆਹ ਕਰਾ ਲੂਗੀ ਜਾਂ ਕਿਸੇ ਦੇ ਬਹਿ ਜੂਗੀ, ਘਰੋਂ ਚਲ ਜੂਗੀ ਨਿਆਣੇ ਛੱਡ ਕੇ। ਮੈਂ ਕਿਹਾ ਭੁੱਲ ਜਾ, ਮੈਨੂੰ ਉੱਥੇ ਦੋ ਰੋਟੀਆਂ ਖਾਣੀਆਂ ਮਨਜ਼ੂਰ ਆ। ਮੈਂ ਕਿਹਾ ਗੋਹੇ ਕੂੜੇ ਦਾ ਨਾ ਦਈ ਜਾਈ ਮੈਨੂੰ ਜੋ ਲੋਕੀ ਦਿੰਦੇ ਕੰਮ ਵਾਲਿਆਂ ਨੂੰ।
ਕਿਉਂ ਗੁਰਮੀਤ, ਤੂੰ ਵੀ ਇਹ ਘਰ ਦੀ ਮਾਲਕ ਵਾਂ, ਨਾਲੇ ਇਸੇ ਗੱਲ ਤੇ ਰਹੀਂ, ਮੈਂ ਤੇਰੇ ਨਾਲ ਆ। ਪਰ ਭੈਣਾ ਤੇਰਾ ਹੀ ਨਹੀਂ ਪਤਾ ਲੱਗਦਾ ਤੂੰ ਕਿਹੜੇ ਵੇਲੇ ਬਦਲ ਜਾਨੀ। ਅੱਜ ਜਦੋਂ ਤੂੰ ਵਿੱਚ ਜੇ ਬਦਲ ਗਈ ਨਾ, ਮੇਰਾ ਮਨ ਵੀ ਡਰਨ ਲੱਗ ਗਿਆ ਸੀ।
ਨਹੀਂ ਨਹੀਂ ਦੀਦੀ, ਮੈਂ ਵਿੱਚ ਜੇ ਬਦਲੀ ਨਹੀਂ।
ਮੈਂ ਤਾਂ ਹੋਰ ਕੁਛ ਸੋਚਿਆ ਸੀ, ਇਹ ਤੇ ਮੇਰੀ ਸਾਰੀ ਗੇਮ ਪੁੱਠੀ ਪੈ ਗਈ ਹੈ। ਮੈਂ ਤਾਂ ਮੇਰੇ ਪੁੱਤ ਨੇ ਹੋਰ ਸਕੀਮਾਂ ਲਾਈਆਂ ਸੀ, ਇਹ ਅੰਦਰ ਹੋਰ ਸਕੀਮਾਂ ਘੜ ਕੇ ਬੈਠੀ ਆ। ਇਹ ਤੋਂ ਕੋਲ ਤੇ ਨਹੀਂ ਆਉਂਦੀ, ਇਹ ਤੇ ਸਿਰ ਦੇ ਵਾਲਾਂ ਨੂੰ ਪੈਣ ਡਈ ਆ। ਇਹਨੇ ਕਿੱਥੇ ਆਖੇ ਲੱਗਣਾ ਹੁੰਦਾ ਰਘਬੀਰ ਨਾ ਤੇ ਕੋਈ ਲਾਉਂਦੇ ਆ ਜੁਗਤ ਕੋਈ ਤੇ ਫੇਰ ਹੀ ਗੱਲ ਬਣਨੀ। ਹੁਣ ਇਹ ਇਹ ਤੇ ਲੰਘ ਗਈ ਆਪਣੇ ਵਾਕਾਂ 'ਚ, ਉਹ ਗੱਲ ਨਹੀਂ ਬਣਨੀ ਹੁਣ ਇਹਦੀ।
ਦੀਦੀ ਮੈਂ ਬਦਲੀ ਨਹੀਂ ਗੀ, ਤੁਸੀਂ ਮੇਰੀ ਗੱਲ ਨੂੰ ਸਮਝੋ, ਸਮਝਣ ਦੀ ਕੋਸ਼ਿਸ਼ ਕਰੋ। ਦੀਦੀ ਮੇਰੇ ਹਾਲਾਤ ਹੀ ਇਦਾਂ ਦੇ ਆ, ਕਦੀ ਮੈਂ ਦੀਦੀ ਮਨ ਮੇਰਾ ਲੱਗ ਜਾਂਦਾ ਸਾਰਾ ਜੇ, ਕਦੀ ਮੇਰਾ ਮਨ ਉਦਾਸ ਹੋ ਜਾਂਦਾ ਵਾ।
ਗੁਰਮੀਤ ਸਮਝਿਆ ਤੇ ਹੈਗਾ ਵਾ, ਸਮਝਿਆ ਵਾ ਤੇ ਤਾਂ ਹੀ ਤੇਰਾ ਸਾਥ ਦਿੰਨੀ ਆ। ਆ ਤੂੰ ਹੀ ਬਦਲ ਜਾਨੀ ਆ, ਤੇਰਾ ਹੀ ਪਤਾ ਲੱਗਦਾ ਕਿਹੜੇ ਵੇਲੇ ਉਹਨਾਂ ਵੱਲ ਹੋ ਜਾਨੀ। ਨਾਲੇ ਮੰਮੀ ਦਾ ਤੇ ਕੰਮ ਹੀ ਆ ਚੂਲਾਂ ਦੇਣ ਦਾ, ਕਦੀ ਮੈਨੂੰ ਸਿਖਾ ਲਿਆ ਤੇ ਕਦੀ ਤੈਨੂੰ ਸਿਖਾ ਲਿਆ। ਮੈਂ ਇੱਥੇ ਬੈਠੀ ਆ ਸਿਰਫ ਤੇਰੇ ਕਰਕੇ, ਨਹੀਂ ਤੇ ਮੇਰੇ ਕਿਹੜੇ ਨਿਆਣੇ ਰੋਣ ਡੇ ਆ। ਨਾ ਰਘਬੀਰ ਮੇਰਾ ਸਾਥ ਦਿੰਦੇ ਆ, ਨਾ ਕਿਤੇ ਬਹਿੰਦੇ ਆ, ਨਾ ਕੋਈ ਗੱਲਬਾਤ ਕਰਦੇ ਆ। ਮੈਂ ਕੀ ਕਰਨਾ ਇੱਥੇ ਰਹਿ ਕੇ?
ਨਾ ਦੀਦੀ ਹਾਂ ਗੱਲ ਨਾ ਆਖਿਓ ਵੀ ਮੇਰੇ ਕਿਹੜੇ ਨਿਆਣੇ ਆ, ਮੈਂ ਪੂਰਾ ਹੱਕ ਦਿੰਨੀ ਤੁਹਾਨੂੰ ਆਪਣੇ ਬੱਚਿਆਂ ਦਾ, ਮੇਰੇ ਬੱਚਿਆਂ ਦੀ ਮਾਂ ਤੁਸੀਂ ਹੋ। ਦੀਦੀ ਮੈਨੂੰ ਵੀ ਤੇ ਤੁਹਾਡਾ ਸਾਥ ਹੀ ਚਾਹੀਦਾ ਵਾ। ਹੁਣ ਬੱਚੇ ਘਰ ਹੁੰਦੇ ਨਾ ਤੇ ਮੇਰਾ ਮਨ ਹੋਰ ਥੇ ਹੋਰ ਥੇ ਹੁੰਦਾ। ਹੁਣ ਬੱਚੇ ਉਹਨਾਂ ਹੋਸਟਲ ਪਾਏ ਸੀ ਤੇ ਮੇਰਾ ਵੀ ਹੁਣ ਦੀਦੀ ਜੀ ਨਹੀਂ ਕਰਨਾ ਵੀ ਉਹਨਾਂ ਦੀ ਖੁਆਇਸ਼ ਹੀ ਬੱਚੇ ਹੋਸਟਲ ਪੜਾਉਣ ਦੀ। ਮੈਂ ਕਹਿਣਾ ਬੱਚੇ ਹੋਸਟਲ ਹੀ ਪੜ੍ਹਦੇ ਰਹਿਣ ਤੇ ਵਧੀਆ ਗੱਲ ਆ, ਚਲੋ ਆਉਣਗੇ ਛੁੱਟੀਆਂ 'ਚ।
ਹੋਣਗੇ ਤੇ ਸਹੀ ਗੁਰਮੀਤ, ਪਰ ਖਰਚਾ ਪਾਣੀ ਵੀ ਤੈਨੂੰ ਪਤਾ ਹੀ ਆ। ਮੈਂ ਤੇ ਕਹਿੰਦੀ ਬੱਚੇ ਆਪਣੇ ਲਾਗੇ ਰਹਿਣ ਤੇ ਵਧੀਆ ਵਾ, ਨਹੀਂ ਤੇ ਇਹ ਜਿੱਦਾਂ ਦੀ ਇਹਨਾਂ ਦੀ ਨੈਗੇਟਿਵ ਸੋਚ ਆ ਨਾ, ਇਹਨਾਂ ਨੇ ਬੱਚਿਆਂ ਦੇ ਮਨ 'ਚ ਵੀ ਇਦਾਂ ਦੀ ਭਰ ਦੇਣੀ ਆ ਤੇ ਤੇਰੇ ਖਿਲਾਫ ਕਰ ਦੇਣੇ ਆ, ਵੇਖੀ ਸਹੀ।
ਸੋਚਦੀ ਆ ਦੀਦੀ ਮੈਂ ਅੱਗੋਂ ਤੋਂ ਨਾ ਬੱਚੇ ਇੱਥੇ ਹੀ ਪੜ੍ਹਨੇ ਪਾ ਲੈਨੇ, ਬੱਚਿਆਂ ਨਾਲ ਮੇਰਾ ਦਿਲ ਲੱਗਾ ਰਹੂ, ਮੈਂ ਇਕੱਲੀ ਨੇ ਕੰਧਾਂ ਨਾਲ ਗੱਲਾਂ ਕਰਨੀਆਂ।
ਇਹ ਜਦੋਂ ਵੀ ਵੇ ਮੇਰੀ ਗੱਲ ਸੁਣ, ਕਦੀ ਤੂੰ ਮਿਲਣ ਚਲ ਜਾਨੀ, ਕਦੀ ਮੰਮੀ ਤੇ ਰਘਬੀਰ ਮਿਲਣ ਚਲ ਜਾਂਦੇ।
ਹਾਂਜੀ ਜਾਂਦੇ
ਨਾਲੇ ਜੇ ਮੰਮੀ ਦਾ ਦਿਮਾਗ ਵੀ ਤੇ ਪੁੱਠਾ ਹੀ ਆ, ਕਿਹੜੀ ਕੋਈ ਚੰਗੀ ਸਲਾਹ ਦੇਣੀ ਆ।
ਨਾ ਉਹਨਾਂ ਨੇ ਮੈਂ ਜਿਉਂ ਵਿਆਹੀ ਨਾ ਚੰਗੀ ਸਲਾਹ ਉਹਨਾਂ ਨੇ ਕੀਤੀ ਤੇ ਨਾ ਦਿੱਤੀ, ਜਿਹੜੇ ਮੇਰੇ ਨਾਲ ਪਿਆਰ ਨਾਲ ਰਹੀ ਉਹ ਵੀ ਆਪਣੇ ਮਤਲਬ ਵਾਸਤੇ ਰਹੀ, ਮਾੜੀਆਂ ਹੀ ਸਲਾਹਾਂ ਹਮੇਸ਼ਾ ਦਿੱਤੀਆਂ।
ਚੱਲ ਠੀਕ ਆ, ਹੁਣ ਤੂੰ ਆਪਣੀ ਗੱਲ ਤੇ ਰਹੀਂ ਚੰਗਾ।
ਠੀਕ ਆ,
ਇਹਨਾਂ ਦੇ ਮਗਰ ਨਾ ਲੱਗ ਜੀ, ਮੰਮੀ ਦਾ ਸੁਭਾਅ ਨਹੀਂ ਉਹ ਚੰਗਾ, ਮੈਂ ਤੈਨੂੰ ਵਾਰ-ਵਾਰ ਸਮਝਾਈ ਜਾਣ ਡਈ ਓ।
ਕੋਈ ਨੀ ਦੀਦੀ ਬਹਿ ਜਾ, ਚੱਲੀ ਕਿੱਥੇ ਆ?
ਨਹੀਂ ਨਹੀਂ।
ਕਿਹੜਾ ਵੇਲਾ ਵਾ ਹੁਣ ਰਘਬੀਰ ਬਾਹਰੋਂ ਆਵੇ ਪੈਲੀ ਚੋਂ, ਉਹਦੇ ਨਾਲ ਗੱਲ ਕਰਾਂ, ਫੇਰ ਮੇਰੇ ਦਿਮਾਗ ਤੋਂ ਬੋਝ ਲੱਥਣਾ ਵਾ। ਹਾਏ ਮੇਰਾ ਤਾਂ ਮਨ ਹੀ ਫਿਟੂ ਫਿਟੂ ਕਰਨ ਲੱਗ ਪਿਆ ਵੀ ਇਹਨੇ ਕੀ ਕੀਤਾ ਵਾ। ਇਹ ਤੇ ਐਉਂ ਪ੍ਰੀਤੀ ਉਹ ਗੱਲ ਭਰੀ ਪੀਤੀ ਐ।
ਬੈਠੀ ਮਾਤਾ?
ਹਾਂ ਬੈਠੀ ਆਂ, ਰਘਬੀਰ ਆ ਗਿਆ ਵਾਂ, ਮੈਂ ਤਾਂ ਤੈਨੂੰ ਹੀ ਡਿੱਕਣ ਡਈ ਹਾਂ।
ਆ
ਨਿ-
ਆ ਮੰਮੀ ਕੋ ਥੋੜਾ ਜਿਹਾ ਕੰਮ ਰਹਿ ਗਿਆ, ਨਿਬੜ ਗਿਆ ਤੇ ਚੱਲ ਵਧੀਆ।
ਨਿਬੜ ਗਿਆ ਸਾਰਾ?
ਆਹੋ।
ਚੱਲ ਚੰਗਾ, ਇੱਕ ਬੰਨੇ ਕੰਮ ਲੱਗਾ ਸਾਡਾ ਵੀ ਫਿਕਰ ਲੱਥਾ, ਪੈਲੀ ਬੰਨੇ ਦਾ ਫਿਕਰ ਲੱਥਾ।
ਤੇ ਹੋਰ?
ਹੁਣ ਚਾਹ ਰੂੜੀਆਂ ਕੱਟੇ ਜਦੋਂ ਪਾਉਣੀਆਂ ਪਊ ਉਦੋਂ ਨਾ ਉਦੋਂ ਵੇਖੀ ਜਾਊ।
ਆਹੋ ਤੇ ਚੱਲ ਬੰਦਾ ਬੁੰਦਾ ਡੱਕ ਨਾਲ ਪਾਈ ਜਾਣੀ ਆ, ਇਹੋ ਜ਼ਿਆਦਾ ਕੰਮ ਹੀ।
ਆਹੋ। ਆਹੋ, ਰਘਬੀਰ, ਮੈਂ ਤਾਂ ਗੁਰਮੀਤ ਨੂੰ ਐਵੇਂ ਸਮਝਿਆ ਸੀ।
ਹਾਂ ਵਾ।
ਮੈਂ ਕਿਹਾ ਜਿੱਦਾਂ ਕਹੇਂਗੀ ਉਦਾਂ ਤੂੰ ਮੈਂ ਕਹੂੰਗੀ ਉਦਾਂ ਹੀ ਆਖੇ ਲੱਗੇਗੀ। ਕਹਿੰਦੀ ਆਹੋ ਲੱਗੂਗੀ, ਮੰਨੂਗੀ।
ਆਹੋ।
ਅੱਜ ਤੋਂ ਤੇ ਤੌਰ ਤਰੀਕੇ ਬਦਲੇ ਆ। ਉਹ ਤਾਂ ਕਿਤੇ ਮੈਂ ਨੀ ਵੀ ਅਮ, ਸਿਰ ਦੇ ਵਾਲਾਂ ਨੂੰ ਪੈਣੀ ਡੌਂ ਡੌਂ ਕਰਨ ਡਈ ਆ ਕਿਤੇ ਉਹ। ਪਤਾ ਨੀ ਇਹਨੂੰ ਕੀ ਫੂਕ ਪੈ ਗਈ, ਕੀ ਗੋਲੀ ਵੱਜ ਗਈ।
ਕਦੇ ਬਲਜੀਤ ਦੇ ਪੱਤੇ ਤੇ ਨਹੀਂ ਚੜ ਗਈ?
ਨਹੀਂ ਨਹੀਂ, ਮੈਂ ਤੇ ਵੇਖਿਆ ਨੀ ਇਕੱਠੀਆਂ ਖਲੋਤੀਆਂ ਉਹਨਾਂ ਨੂੰ, ਨਾ ਮੈਂ ਬੈਠੀਆਂ ਵੇਖੀਆਂ।
ਨਹੀਂ ਮੰਮੀ, ਤੈਨੂੰ ਲੱਗਣ ਦੇ ਭੁਲੇਖਾ।
ਹਾਂ।
ਇਹ ਬਲਜੀਤ ਬੜੀ ਤੇਜ਼ ਵਾ, ਇਹਨੇ ਪੱਟੀ ਪੜਾਤੀ ਹੋਣੀ ਆ ਉਹਨੂੰ। ਨਹੀਂ ਤੇ ਜਿੱਦਾਂ ਤੁਸੀਂ ਦੱਸਣੇ ਕੋਲ ਮੰਨੀ ਸਭ ਕੁਛ, ਤੇ ਐਡੀ ਛੇਤੀ ਕਿੱਦਾਂ ਮੁੱਕਰ ਗਈ ਉਹ?
ਸਭ ਕੋ ਮੰਨੀ, ਹਾਂ ਕੀਤੀ। ਹੁਣ ਤੇ ਉਹ ਕਿਤੇ ਨਾਂ ਨੀ ਲੈਣ ਡਈ। ਕਹਿੰਦੀ ਨਾ ਤਾਂ ਮੈਂ ਕਿਤੇ ਕਰਾਉਣਾ ਵਿਆਹ, ਨਾ ਮੈਂ ਲੱਗਣਾ ਮਾਂ ਦੇ ਆਖੇ ਤੇ ਨਾ ਮੈਂ ਕਿਤੇ ਜਾਣਾ ਹੀ ਆ, ਇਸੇ ਘਰ 'ਚ ਹੀ ਰਹੂੰਗੀ ਤੇ ਇਸੇ ਘਰ 'ਚ ਹੀ ਉਹ ਗੱਲ ਵੀ ਰਹੂੰ, ਮੇਰੇ ਨਿਆਣੇ, ਮੇਰੇ ਪਿਓ ਖਸਮ ਦੀ ਜਾਇਦਾਦ ਉਹ ਤਾਂ ਇੱਥੋਂ ਤੱਕ ਉੱਪੜੀ।
ਚੱਲ ਕੋਈ ਗੱਲ ਨਹੀਂ ਮੰਮੀ, ਲਾ ਲੈਨੇ ਸਕੀਮ ਫਿਰ ਇਹਦੀ ਵੀ ਕੋਈ।
ਹੈਂ? ਹਾਏ ਹਾਏ, ਇਹ ਏਦਾਂ ਦੀ ਨਿਕਲੂਗੀ? ਮੈਂ ਤਾਂ ਸੋਚਿਆ ਚੱਲ ਮੁੜ ਪਈ ਆ ਤੇ ਮੁੜੀ ਰਹੂਗੀ, ਪਰ ਇਹ ਤਾਂ ਮੁੜੀ ਨੀ। ਇਹਦੇ ਤੇ ਢਿੱਡ 'ਚ ਹੋਰ ਇਹਨੇ ਗੰਢਾਂ ਬੰਨੀਆਂ ਚੰਗੀ ਤਰ੍ਹਾਂ ਗੱਲਾਂ ਦੀਆਂ।
ਚੱਲ ਮੰਮੀ, ਅੱਗੇ ਸਾਡਾ ਇਰਾਦਾ ਕਿ ਬਲਜੀਤ ਕਰ ਦਾਂਗੇ ਗਾਂਹ ਪਛਾਂ ਕਿਤੇ, ਇਹਦੇ ਕੋਲ ਖਹਿੜਾ ਛੁੱਟੂਗਾ ਸਾਡਾ।
ਆਹੋ।
ਪਰ ਹੁਣ ਇਦਾਂ ਕਰਦੇ ਆ, ਬਲਜੀਤ ਘਰ ਰੱਖ ਲੈਨੇ ਆ, ਇਹਨੂੰ ਗਾਂਹ ਪਛਾਂ ਕਰ ਦਿੰਨੇ ਆ, ਤੇ ਤੀਜੀ ਵੈਸੇ ਜੇਲ੍ਹ 'ਚ ਵਾ।
ਹੂੰ। ਇਹਨੂੰ ਕਿ ਉਹ ਤਾਂ ਚੱਲ ਜੇਲ੍ਹ 'ਚ ਵਾ, ਉਹਨੇ ਕਿਤਾ ਮਰਨਾ ਆਉਣਾ ਕਿ ਨਹੀਂ ਆਉਣਾ, ਤੇ ਪਰ ਫਿਰ ਇਹਨੂੰ ਕਿੱਦਾਂ ਗਾਂਹ ਕਰਾਂਗੇ? ਕੋਈ ਹੈਗੀ ਸਕੀਮ ਲਾਈ ਤੂੰ?
ਕੋਈ ਨਹੀਂ ਮੰਮੀ, ਸਕੀਮ ਵੀ ਲਾ ਲੈਨੇ ਆ।
ਨਾ ਰਹਿੰਦੀਆਂ ਦੋਵੇਂ ਜਾਣੀਆਂ, ਉਹ ਸਕੀਮ ਲਾਉਣ ਦੇਣ ਡਈ ਆ। ਬਲਜੀਤ ਕਿਹੜੀ ਘੱਟ ਵਾ, ਉਹਦਾ ਤਾਂ ਵਸਾਹ ਨਹੀਂ ਖਾਂਦੀ ਉਹ।
ਉਹ ਮੰਮੀ, ਜੇ ਬਲਜੀਤ ਨਹੀਂ ਨਾ ਘੱਟ, ਤੇ ਘੱਟ ਅਸੀਂ ਮਾਂ ਪੁੱਤ ਵੀ ਨਹੀਂ ਗੇ। ਤੂੰ ਕਿਹੜੀ ਗੱਲੋਂ ਡਰਦੀ ਆ?
ਨਹੀਂ ਨਹੀਂ ਨਹੀਂ, ਮੈਂ ਡਰਦੀ ਨੀ ਗੀ, ਮੈਂ ਡਰਦੀ ਡੁਰਦੀ ਨਹੀਂ।
ਮੈਂ ਤੇਰੇ ਨਾਲ ਵਾਂ।
ਇਹ ਨਾ ਤੂੰ ਸਮਝ ਵੀ ਡਰਦੀ ਆ। ਓਦਾਂ ਮੈਂ ਆਨੀ ਆ ਵੀ ਉਹਨਾਂ ਦੀ ਤੇ ਇੱਕ ਗੱਲ ਵਾ, ਉਹ ਗੱਲ ਨਾ ਇੱਕ ਦੂਜੀ ਨੂੰ ਦੱਸ ਦੇਣ ਤੇ ਜ਼ਿਆਦਾ ਪਵਾੜਾ ਪਾ ਦੇਣ।
ਮੈਂ ਕਿਹਾ ਮੰਮੀ, ਜੇ ਉਹਨਾਂ ਦੀ ਇੱਕ ਗੱਲ ਸਾਡੀ ਵੀ ਇੱਕ ਗੱਲ, ਤੂੰ ਮੇਰੀ ਗੱਲ ਦੀ ਭਿਸਕ ਨਾ ਕੱਢੀ।
ਨਾ ਨਾ,
ਮੈਂ ਜਾਣਾ, ਮੇਰਾ ਕੰਮ ਜਾਣੇ, ਕਿਹੜਾ ਕੰਮ ਕਦੋਂ ਤੇ ਕਿੱਦਾਂ ਕਰਨਾ ਵਾ।
ਚੱਲ ਠੀਕ ਵਾ।
ਆਹੋ।
ਮੈਂ ਵੀ ਕਿਉਂ ਕੱਢਣੀ, ਮੈਂ ਤਾਂ ਉਹਨਾਂ ਨਾਲ ਗੱਲ ਕਰਕੇ ਤੇ ਸੜੂ ਸੜੂ ਕਰਦੀ ਬਾਹਰ ਆ ਗਈ। ਚੰਗਾ ਹੋ ਗਿਆ ਮੈਂ ਇੱਥੇ ਬਾਹਰ ਮੰਜੇ ਤੇ ਗੱਲਾਂ ਕਰਨ ਡਈ ਆ, ਜੇ ਅੰਦਰ ਕਰਦੇ ਤਾਂ ਉਹਨਾਂ ਦਾ ਕੰਨ ਲਾ ਲਾ ਸੁਣਨੀਆਂ ਸੀ।
ਕੋਈ ਗੱਲ ਨਹੀਂ ਮੰਮੀ, ਸੁਣ ਲੈਣ ਕਿੰਨੇ ਕੁ ਦਿਨ ਸੁਣਦੀਆਂ। ਸਿਆਣਿਆਂ ਨਾ ਆਖਰਕਾਰ ਬੱਕਰੇ ਦੀ ਮਾਂ ਕਦ ਤੱਕ ਖੈਰ ਮਨਾਊਗੀ।
ਆਹੋ, ਉਹ ਤਾਂ ਗੱਲ ਹੈ ਵਾ।
ਹੁਣ ਤੂੰ ਤੇਲ ਵੇਖ ਤੇ ਤੇਲ ਦੀ ਧਾਰ ਵੇਖ, ਇਹਨਾਂ ਨਾਲ ਬਣਦਾ ਕੀ ਆ।
ਚੱਲ ਠੀਕ ਆ,
ਚੱਲ ਮਾਤਾ, ਮੈਂ ਵੀ ਹੁਣ ਨਹਾ ਧੋ ਲਵਾਂ, ਫਿਰ ਰੋਟੀ ਪਾਣੀ ਖਾਣਾ ਮੈਂ ਵੀ।
ਕੋਈ ਨੀ, ਖਾ ਲਾ ਰੋਟੀ ਤੂੰ। ਚੱਲ ਚੰਗਾ ਹੋਇਆ ਮੁੰਡੇ ਨੇ ਆਣ ਕੇ ਮੇਰੇ ਦਿਮਾਗ ਤੋਂ ਬੋਝ ਉਤਾਰਤਾ। ਫੇਰ ਵੀ ਮੇਰਾ ਪੁੱਤ ਬਥੇਰੀਆਂ ਸਕੀਮਾਂ ਲਾਉਂਦਾ ਵਾ, ਇਹੋ ਹੀ ਸਿਆਣਾ ਮੇਰੇ ਆਖੇ ਲੱਗਦਾ, ਬਾਕੀ ਤਾਂ ਗੁੱਡੀ ਫੂਕ ਹੀ ਜੰਮ ਛੜੇ ਸ਼ਦਾਈ, ਕੋਈ ਬਾਹਰੋਂ ਲੈਂਦੀਆਂ ਤੇ ਕੋਈ ਘਰ ਆ ਗਈ।
ਉਹ ਬਲਜੀਤ ਲੈ ਆਇਆ ਪਾਣੀ?
ਆਉਣ ਤੇ ਡਈ ਆ, ਹੌਸਲੇ ਨਾਲ ਹੀ ਆਉਣੀ ਚੀਜ਼।
ਉਹ ਤੇ ਬੜੀ ਲੱਗੀ ਆ।
ਲੈ ਮੈਂ ਗਲਾਸ ਰੱਖਾਂ।
ਬਹਿ ਜਾ, ਤੇਰੇ ਨਾਲ ਕੋਈ ਗੱਲ ਕਰਨੀ ਸੀ। ਅੱਜ ਜਦੋਂ ਮੈਂ ਆਇਆ ਹਾਂ, ਤੂੰ ਗੁਰਮੀਤ ਦੇ ਕਮਰੇ 'ਚ ਆਉਣੀ, ਕੀ ਗੱਲ ਹੈ ਗੁਰਮੀਤ ਨਾਲ ਤੇਰੀ?
ਕੋਈ ਗੱਲ ਵੀ ਨਹੀਂ।
ਤੂੰ ਇਦਾਂ ਕਰ, ਉਹਦੇ ਲਾਗੇ ਘੱਟ ਹੀ ਜਾਇਆ ਕਰ।
ਕਿਉਂ?
ਓਏ ਅਮਨ ਦੀ ਭੈਣ ਵਾ, ਬੜੀ ਤੇਜ਼ ਵਾ, ਉਹਨੇ ਤੈਨੂੰ ਡੰਗ ਮਾਰਨਾ ਹੀ ਹੁਣ।
ਉਹਦੇ ਡੰਗ ਦਾ ਤੇ ਨਹੀਂ ਮੈਨੂੰ ਪਤਾ, ਪਰ ਮੈਨੂੰ ਇਦਾਂ ਲੱਗਦਾ ਵੀ ਤੁਸੀਂ ਡੰਗ ਮਾਰਨੋਂ ਨਹੀਂ ਰਹਿੰਦੇ।
ਕਿੱਦਾਂ ਦੀਆਂ ਭੋਲੀਆਂ ਗੱਲਾਂ ਕਰਦੀਆਂ ਤੂੰ? ਮੇਰੇ ਮਨ 'ਚ ਤੇਰੇ ਪ੍ਰਤੀ ਇਹੋ ਜਿਹੀ ਕੋਈ ਗੱਲਬਾਤ ਨਹੀਂ ਗੀ। ਮੈਂ ਤੇ ਸੋਚਣ ਡਿਆ ਸੀ ਕਿ ਚੱਲ ਆਪਾਂ ਚੱਲੀਏ ਦੋ ਚਾਰ ਦਿਨ ਸ਼ਿਮਲੇ ਘੁੰਮ ਆਈਏ।
ਅੱਛਾ, ਉਹ ਜਿੱਦਣ ਮੇਰਾ ਵਿਆਹ ਹੋਇਆ ਸੀ, ਮੇਰੇ ਹੱਥੀ ਚੂੜਾ ਸੀ, ਉਦੋਂ ਤੇ ਮੈਨੂੰ ਸ਼ਿਮਲੇ ਖੜਿਆ ਨਹੀਂ। ਹੁਣ ਅੱਧ ਬੁੱਢ ਹੋ ਕੇ ਤੁਹਾਨੂੰ ਸ਼ਿਮਲੇ ਦਾ ਚੇਤਾ ਆ ਗਿਆ ਵਾ?
ਲੈ, ਚੂੜੇ ਦੀ ਕਿਹੜੀ ਗੱਲ ਵਾ, ਚੂੜਾ ਤੈਨੂੰ ਹੁਣ ਪਵਾ ਦਿੰਨੇ।
ਠੀਕ ਆ, ਚੂੜਾ ਪਵਾਉਣ ਦੀ ਕੋਈ ਜ਼ਿਆਦਾ ਹੀ ਆਦਤ ਪੈ ਗਈ ਆ। ਹੁਣ ਕਿਹਨੂੰ ਚੂੜਾ ਪਵਾਉਣਾ ਜੇ?
ਤੂੰ ਗੱਲ ਕਿਹੜੇ ਪਾਸੇ ਲਈ ਜਾਨੀ ਆ?
ਕਿਹੜੇ ਪਾਸੇ ਲਈ ਜਾਣੀ ਆ? ਸਹੀ ਗੱਲ ਵਾ, ਉਹ ਇਸ ਤਰ੍ਹਾਂ ਦੀ ਤੁਹਾਡੀ ਆਦਤ ਵਾ, ਇਹੋ ਕੋ ਤੁਸੀਂ ਸੋਚਦੇ ਰਹੇ। ਉਹ ਮੇਰੇ ਹੁੰਦੇ ਤੁਸੀਂ ਵਿਆਹ ਕਰਾਇਆ, ਚੂੜੇ ਵਾਲੀ ਲਿਆਂਦੀ, ਉਹਨੂੰ ਸ਼ਿਮਲੇ ਲੈ ਜਾਣਾ ਸੀ, ਜੇ ਇੰਨਾ ਹੀ ਸ਼ੌਂਕ ਸੀ ਸ਼ਿਮਲੇ ਜਾਣ ਦਾ ਤੇ।
ਉਹ ਬਲਜੀਤ, ਪੁਰਾਣੀਆਂ ਗੱਲਾਂ ਤੇ ਮਿੱਟੀ ਪਾ। ਉਹ ਸਮਾਂ ਤੇ ਹਾਲਾਤ ਹੀ ਐਦਾਂ ਦੇ ਸੀ, ਮਜਬੂਰੀ ਬਣ ਗਈ ਸੀ ਉਦੋਂ ਵਿਆਹ ਕਰਾਉਣਾ ਮੇਰੀ। ਕੋਈ ਮੈਂ ਸ਼ੌਂਕ ਨੂੰ ਨਹੀਂ ਵਿਆਹ ਕਰਾਇਆ।
ਤੁਹਾਡੀ ਮਜਬੂਰੀ ਦਾ ਹੱਲ ਤੇ ਕੋਈ ਨਿਕਲਿਆ ਨਹੀਂ। ਉਹ ਉਹਨੂੰ ਸ਼ਿਮਲੇ ਘੱਲਣ ਦੀ ਬਜਾਏ ਉਹਨੂੰ ਜੇਲ੍ਹ 'ਚ ਵਾੜਤਾ।
ਤੇ ਬਲਜੀਤ, ਉਹ ਆਪਣੇ ਕਰਤੱਬੀ ਗਈ ਆ, ਮੈਂ ਨਹੀਂ ਜੇਲ੍ਹ 'ਚ ਘਲਾਇਆ ਉਹਨੂੰ।
ਅੱਛਾ, ਕੀ ਉਹਨੇ ਮਾੜਾ ਕਰਤਾ ਸੀ? ਸਾਰਾ ਕੁਝ ਉਹਨੇ ਕੀਤਾ ਵਾ।
ਤੇ ਹੋਰ ਕਿਹਨੇ ਕੀਤਾ?
ਹਾਂ, ਸਾਰੀਆਂ ਤਾਂ ਰਲੀਆਂ ਤੁਹਾਡੀਆਂ ਉਹਦੇ ਨਾਲ ਚੁੱਕਦੀਆਂ ਸੀ। ਮੈਨੂੰ ਤੁਸੀਂ ਬ- ਜਿੱਦਾਂ ਮੱਖਣ ਚੋਂ ਵਾਲ ਕੱਢ ਕੇ ਸੁੱਟ ਦਿੱਤਾ, ਉਹਦੇ ਨਾਲ ਤੁਹਾਡੀ ਇੱਕ ਮਿੱਕ ਗੱਲ ਸੀ, ਉਹਨੂੰ ਵਾੜ ਕੇ ਜੇਲ੍ਹ 'ਚ ਤੇ ਅਸੀਂ ਸ਼ਿਮਲੇ ਚੱਲੀਏ।
ਮੈਂ ਹਿਸਾਬ ਲਾ ਲਿਆ, ਤੇਰੇ ਨਾਲ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂਗਾ।
ਤੇ ਤੁਹਾਨੂੰ ਕਿਹਨੇ ਕਿਹਾ ਮੇਰੇ ਨਾਲ ਮੱਥਾ ਮਾਰੋ? ਮੈਂ ਤੇ ਤੁਹਾਡੇ ਲਾਗੇ ਆਈ ਨਹੀਂ।
ਉਹ ਮੈਂ ਤੇ ਕਿਹਾ ਸੀ ਕਿ ਚੱਲ ਘੜੀ ਚਾਰ ਦਿਨ ਘੁੰਮ ਫਿਰ ਕੇ ਆਵਾਂਗੇ, ਮੂਡ ਚੇਂਜ ਹੋ ਜਾਊਗਾ ਤੇਰਾ, ਪਰ ਮੈਂ ਹਿਸਾਬ ਲਿਆ ਲਿਆ ਵਾ ਕਿ ਤੂੰ ਨਹੀਂ ਘਰੋਂ ਕਿਤੇ ਜਾਣ ਵਾਲੀ।
ਮੈਨੂੰ ਦੱਸੋ ਕਿੰਨੇ ਸਾਲ ਸਾਡੇ ਵਿਆਹ ਨੂੰ ਹੋ ਗਏ ਆ, ਕਦੀ ਆਪਾਂ ਏਦਾਂ ਵੀ ਇਕੱਠੇ ਬੈਠੇ ਆ? ਉਹ ਮੈਨੂੰ ਨਹੀਂ ਲੱਗਦਾ ਵੀ ਕਦੀ ਇਕੱਠੇ ਬੈਠੇ ਹੋਵਾਂਗੇ। ਉਹ ਨਿਆਣਾ ਨਹੀਂ ਹੋਇਆ, ਤੁਸੀਂ ਤੇ ਮੈਨੂੰ ਐ ਸੁੱਟਿਆ ਜਿਹਦਾ ਕੂੜੇ ਤੇ ਚੁੱਕ ਕੇ ਲਿਆਂਦਾ ਹੁੰਦਾ ਵਾ।
ਉਹ ਚੰਗਾ ਬਾਬਾ, ਜਾ, ਮੇਰਾ ਸਿਰ ਨਾ ਖਾ। ਜੇ ਕੋਈ ਰੋਟੀ ਟੁੱਕ ਬਣਾਇਆ ਤੇ ਲੈ ਆ, ਮੈਂ ਖਾਣੀ ਆ, ਭੁੱਖ ਲੱਗੀ ਹੈ ਮੈਨੂੰ।
ਰੋਟੀਆਂ ਵੀ ਬਣੀਆਂ, ਸਾਰਾ ਕੁਝ ਬਣਿਆ, ਪਾ ਕੇ ਤੇ ਖਾਓ। ਰੋਟੀ ਫੜਾਵਾਂ ਤੁਹਾਨੂੰ ਮੈਂ।
ਹੂੰ ਇਹ ਨਹੀਂ ਦਾਲ ਗਲਣੀ ਇਦਾਂ, ਇਹ ਹੁਣ ਚੱਕਰ ਦੂਜੇ ਪਾਸੇ ਘੁਮਾਉਣੇ ਪੈਣੇ ਆ। ਕੋਈ ਨਹੀਂ, ਹੁਣ ਫਿਰ ਗੇਮ ਪੁੱਠੀ ਚੱਲੂਗੀ। ਜੇ ਬਲਜੀਤ ਵੀਰ ਤੂੰ ਨਹੀਂ ਨਾ ਸ਼ਿਮਲੇ ਜਾਣਾ, ਫਿਰ ਵੇਖਦਾ ਵਾਂ ਤੂੰ ਕਿੱਥੇ ਜਾਣਾ ਤੇ ਕਿੱਦਣ ਜਾਣਾ ਵਾਂ।
ਮੰਮੀ।
ਹਾਂ।
ਇਹਦੇ ਤੰਦ ਨਹੀਂ ਤਾਣੇ ਵਿਗੜੀ ਪਈ ਆ।
ਤੇ ਹੋਰ ਤੈਨੂੰ ਮੈਂ ਕਹਿੰਦੀ ਨਹੀਂ, ਤੂੰ ਆਂਦਾ ਨਹੀਂ ਇਹਦਾ ਬੜਾ ਫਰਕ ਵਾ, ਗੁਰਮੀਤ ਨੇ ਕਿੱਥੇ ਉਹਦੇ ਨਾਲ ਗੱਲ ਕਰਨੀ, ਇਹਨਾਂ ਦੀ ਇੱਕ ਗੱਲ ਵਾ ਦੋਵਾਂ ਦੀ।
ਜੋ ਮੈਂ ਅੰਦਰ ਗਿਆ ਵਾਂ, ਇਹ ਅੰਦਰੋਂ ਨਿਕਲੀ ਤੇ ਮੈਂ ਪੁੱਛਿਆ ਮੈਂ ਕੀ ਆਂਦੀ ਆ?
ਹਾਂ। ਹਾਂ।
ਅਗਲੀ ਨੇ ਕੋਹਾ ਆਂਦੀ ਨਹੀਂ ਮੈਨੂੰ।
ਆਹੋ, ਮੈਂ ਤੈਨੂੰ ਦੱਸਿਆ ਨਹੀਂ।
ਮੈਂ ਬਥੇਰੇ ਲਾਲਚ ਦਿੱਤੇ ਇਹਨੂੰ ਬਲਜੀਤ ਨੂੰ ਕਿ ਤੈਨੂੰ ਸ਼ਿਮਲੇ ਘੁਮਾ ਕੇ ਲਿਆਉਣਾ ਵਾਂ।
ਹੂੰ। ਹੂੰ।
ਨਾ ਉਹ ਤੇ ਗੱਲ ਵੱਲ ਆਉਂਦੀ ਨਹੀਂ, ਘਰੋਂ ਪੈਰ ਪੁੱਟਣਾ ਹੀ ਨਹੀਂ ਆਂਦੀ ਮੈਂ ਜੋ ਮਰਜ਼ੀ ਹੋ ਜੇ।
ਹੂੰ। ਹੁਣ ਫੇਰ ਕਿੱਦਾਂ ਹੋਊਗੀ?
ਕੋਈ ਨਹੀਂ, ਲਾਉਂਦੇ ਆ ਕੋਈ ਨਾ ਕੋਈ ਸਕੀਮ। ਤੁਸੀਂ ਇਦਾਂ ਕਰੋ, ਬਲਜੀਤ ਨੂੰ ਨਾ ਅੱਧੇ ਕੁ ਘੰਟੇ ਵਾਸਤੇ ਘਰੋਂ ਬਾਹਰ ਘਲਾਓ।
ਹੂੰ। ਅੱਛਾ, ਫੇਰ ਕੀ ਕਰਾਂਗੇ?
ਹੂੰ। ਫੇਰ ਤੁਹਾਨੂੰ ਦੱਸੂਗਾ ਨਾ ਕੀ ਕਰਨਾ ਵਾ, ਤੁਸੀਂ ਘਲਾਓ ਤਾਂ ਸਹੀ ਉਹਨੂੰ।
ਕੋਈ ਨਹੀਂ, ਮੈਂ ਲਾਉਣੀ ਕੋਈ ਸਕੀਮ, ਤੈਨੂੰ ਘੱਲ ਦਿੰਨੀ ਕਿਸੇ ਦੇ ਘਰ ਘੱਲ ਦੇ, ਕੋਈ ਗੁਆਂਢੀਆਂ ਦੇ ਤੇ ਜਾਂ ਹੱਟੀ ਪੱਟੀ ਕੋਈ ਚੀਜ਼ ਲੈਣ ਘੱਲ ਦਿੰਨੀ ਬਹਾਨੇ ਨਾਲ।
ਆਹੋ। ਆਹੋ, ਕੋਈ ਤਰੀਕੇ ਨਾਲ ਘਲਾਓ ਉਹਨੂੰ ਤੇ ਫੇਰ ਵੇਖੀ ਸਕੀਮ ਮੇਰੀ ਲੱਗਦੀ।
ਆਹੋ ਮੈਂ
ਫੇਰ ਜਿਹੜੇ ਕੰਮ ਸਾਡੇ ਆ ਨਾ ਐ ਸੂਤਰ ਹੋ ਜਾਣੇ ਆ ਸਾਰੇ।
ਹੂੰ। ਅੱਛਾ।
ਫੇਰ ਕੀ ਕਹਿੰਦੇ ਹੁੰਦੇ, ਸੋਨੇ ਦੇ ਸੁਹਾਗਾ ਹੀ ਆ।
ਅੱਛਾ, ਕਿਹੜੀ ਸਕੀਮ ਲਾਈ ਮੈਨੂੰ ਵੀ ਤਾਂ ਦੱਸ।
ਹੂੰ। ਸੱਪ ਵੀ ਮਰ ਜੂ ਤੇ ਸੋਟਾ ਵੀ ਟੁੱਟ ਜੂ। ਤੇ ਜੇ ਤੂੰ ਜ਼ਿਆਦਾ ਹੀ ਕਾਹਲੀਆਂ ਸੁਣਨ ਤੇ ਲੈ ਸੁਣ ਫਿਰ ਹੁਣ।
ਚੱਲ। ਹੂੰ। ਹਾਂ ਦੱਸ।
ਹੁਣ ਐਦਾਂ ਹੀ ਕਰ ਤੂੰ ਜਿੱਦਾਂ ਤੈਨੂੰ ਮੈਂ ਕਹਿੰਦਾ ਵਾ, ਤੂੰ ਬਲਜੀਤ ਨੂੰ ਘਲਾ।
ਮੈਂ ਘਲਾਉਣੀ ਆ, ਕੋਈ ਨੀ, ਮੈਂ ਬਹਾਨਾ ਮਰਵਾ ਕੇ ਨਾ ਕੋਈ ਘਲਾ ਦਿੰਨੀ।
ਆਹੋ, ਜਾ ਘਲਾ ਤੂੰ ਉਹਨੂੰ ਫਟਾਫਟ। ਆਹੋ।
ਕੁੜੇ ਬਲਜੀਤ, ਭਾਂਡੇ ਕਿੰਨੇ ਕੁ ਰਹਿ ਗਏ, ਮਾਂਜੇ ਹੀ ਗਏ ਆ?
ਭਾਂਡੇ ਮਾਂਜ ਕੇ ਮੰਮੀ ਫਿਰ ਚਾਹ ਬਣਾਉਣੀ ਆ, ਘੁੱਟ ਪੀਣੀ ਆ।
ਤੂੰ ਚਾਹ ਛੱਡ, ਚਾਹ ਬਾਅਦ ਚ ਪੀ ਲਾਂਗੇ। ਤੇਰੀ ਚਾਚੀ ਠੀਕ ਨਹੀਂ ਹੋ ਤੇ ਜਾ ਵੇਖ ਕੇ ਆ ਉਹਨੂੰ ਮਾਸਾ ਖਿਚੜੀ ਬਣਾ ਕੇ ਦੇ, ਤਰਲੇ ਲੈਣ ਡਈ।
ਤੇ ਮੰਮੀ ਉਹਨਾਂ ਨੂੰ ਕੀ ਗੱਲ ਹੋਈ? ਉਹ ਤੇ ਚੰਗੇ ਭਲੇ ਸੀ ਸਵੇਰੇ।
ਲੈ
ਹਾਏ, ਮੈਂ ਗਲੀ 'ਚ ਤੁਰੇ ਫਿਰਦੇ ਵੇਖੇ ਸੀ ਸਵੇਰੇ।
ਤੇ ਪਤਾ ਲੱਗਦਾ ਕਿਹੜੇ ਵੇਲੇ ਬੰਦਾ ਢਿੱਲਾ ਹੋ ਜਾਂਦਾ ਵਾ। ਤੈਨੂੰ ਦੱਸ ਕੇ ਹੋਣਾ ਢਿੱਲਾ ਉਹਨੇ। ਏਦਾਂ ਨਹੀਂ ਕਰੀਦਾ ਹੁੰਦਾ, ਸਵਾਲ ਜਵਾਬ ਨਾ ਗਾੜੀ ਕਰਿਆ ਕਰ ਮੇਰੇ।
ਮੰਮੀ ਕੋਲ ਚਾਹ ਪੀਣ ਨੂੰ ਜੀ ਕਰਨ ਡਿਆ ਸੀ, ਉੱਥੇ ਫੇਰ ਚਲ ਗਈ, ਖਿਚੜੀ ਬਣਾਉਂਦਾ ਘੜੀ ਲੱਗ ਜਾਣੀ, ਚਾਹ ਤਾਂ ਫੇਰ ਟਾਈਮ ਲੱਗ ਜਾਣਾ।
ਕਿਤੇ ਨਹੀਂ ਲੱਗ ਚਲੇ ਜਾਂਦੀ ਤੈਨੂੰ ਘੜੀ, ਝੱਟ ਤੂੰ ਗੈਸ ਤੇ ਬਣਾ ਕੇ ਆਣਾ, ਕੁੱਕਰ 'ਚ ਕਿਹੜਾ ਟਾਈਮ ਲੱਗਣ ਡਿਆ? ਚਾਹ ਦਾ ਤੈਨੂੰ ਤੋੜਾ ਮਨੇਰੇ ਲੱਗ ਜਾਂਦਾ ਹੈ।
ਮਨੇਰੇ ਕਿਤੇ ਮੰਮੀ ਚਾਰ ਵੱਜ ਚੱਲੇ ਆ।
ਆਹ ਤੇ ਫਿਰ ਸਵੇਰ ਦੀ ਕਿੰਨੀ ਵਾਰੀ ਪੀਤੀ ਤੂੰ?
ਚੰਗਾ।
ਸਵੇਰੇ ਵੀ ਸੁੱਤੀ ਉੱਠਦੀ ਤੈਨੂੰ ਚਾਹ ਦਾ ਡੌਂ ਬਲ ਜਾਂਦਾ ਵਾ।
ਉਹ ਚੰਗਾ ਬਾਬਾ, ਚੱਲੀ ਆ ਨਾ। ਚੰਗਾ।
ਜਾ ਵੇ, ਇੰਨੀਆਂ ਗੱਲਾਂ ਗਾੜੀਆਂ ਕਰਦੀ ਆ, ਕੋਈ ਗੱਲ ਕਰਨ ਵਾਲੀ ਨੀ ਗੀ। ਚੱਲ ਘੱਲ ਦਿੱਤੀ ਬਹਾਨੇ ਨਾਲ, ਹੁਣ ਤਾਂ ਦਸ ਮਿੰਟ ਲਾ ਕੇ ਹੀ ਆਊਗੀ, ਅੱਧਾ ਘੰਟਾ ਪਾਉਣਾ ਨਹੀਂ ਆਈ, ਤੈਨੂੰ ਗੱਲੀ ਲੱਗ ਜਾਣਾ।